ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੀਆਂ ਦਾ ਤਿਉਹਾਰ ਲੱਗਦਾ ਤਾਂ ਹਰ ਥਾਂ ਅਸੀਂ ਪਹੁੰਚਦੇ ਹਾਂ। ਸਾਨੂੰ ਤਾਂ ਐਂ ਵਧੀਆ ਲੱਗਦਾ ਵੀ ਸਾਰੀਆਂ ਬੀਬੀਆਂ ਨੂੰ ਮਿਲ ਕੇ ਬਹੁਤ ਵਧੀਆ ਖੁਸ਼ੀ ਹੁੰਦੀ ਆ। ਤੀਆਂ ਦਾ ਤਿਉਹਾਰ ਮਨਾਉਂਦੇ ਨੇ ਸਾਰੇ। ਪਹਿਲਾਂ ਲੱਗਦੀ ਸੀ ਸਾਨੂੰ ਕਮੀ ਵੀ ਵਿਰਸਾ ਵੀ ਕਿਤੇ ਸਾਡਾ ਕਿਤੇ ਨਾ ਕਿਤੇ ਅਲੋਪ ਹੋ ਰਿਹਾ, ਪਰ ਨਹੀਂ, ਹੁਣ ਦੋ ਤਿੰਨ ਸਾਲ ਤੋਂ ਸਾਨੂੰ ਲੱਗਦਾ ਵੀ ਬਹੁਤ ਲੋਕੀ ਦੁਬਾਰਾ ਵਿਰਸੇ ਨਾਲ ਜੁੜ ਗਏ ਨੇ।
ਦਾ ਤਿਉਹਾਰ ਹੈ ਔਰ ਉਹਦੇ ਨਾਲ ਪੀਂਘਾਂ ਪਾ ਕੇ, ਨਾਚ ਗਾਣਾ ਕਰਕੇ ਤੇ ਆਪਣੇ ਪੁਰਾਣੇ ਵਿਰਸੇ ਨੂੰ ਜਿਹੜਾ ਆ ਜੀਵੰਤ ਕੀਤਾ ਜਾ ਰਿਹਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਭੂਆ ਬੈਠੀ ਸੀ, ਫੁੱਫੜ ਲਾਂਦਾ ਝਾੜੂ ਨੀ, ਭੂਆ ਬੈਠੀ ਸੀ, ਫੁੱਫੜ ਲਾਂਦਾ ਝਾੜੂ।
ਜਿਹੜਾ ਵਿਰਸਾ ਏ, ਵਿਰਸਾ ਸਾਡੇ ਪੰਜਾਬੀਆਂ ਦੀ ਪਹਿਚਾਣ ਆ। ਇਹਨੂੰ ਕਾਇਮ ਰੱਖਣ ਦੇ ਲਈ ਪੰਜਾਬੀ ਹਰ ਸਮੇਂ ਤਿਆਰ ਰਹਿੰਦੇ ਨੇ। ਹਰੇਕ ਸਾਲ ਜਦੋਂ ਤੀਆਂ ਦਾ ਇਹ ਤਿਉਹਾਰ ਆਉਂਦਾ ਏ, ਸਾਡੀਆਂ ਇਹ ਭੈਣਾਂ ਮਿਲ ਜੁਲ ਕੇ ਪਿੰਡ ਪੱਧਰ ਤੇ ਬੱਚਿਆਂ ਨੂੰ ਵੀ ਉਸ ਸਾਡੇ ਵਿਰਸੇ ਪ੍ਰਤੀ ਜਾਗਰੂਕ ਕਰਦੇ ਨੇ।
ਵਗਦੀ ਨਦੀ ਵਿੱਚ ਨਹਾਉਂਦੇ ਕਬੂਤਰ, ਵਗਦੀ ਨਦੀ ਵਿੱਚ ਨਹਾਉਂਦੇ ਕਬੂਤਰ, ਮੈਂ ਨੀ ਸਹੁਰੇ ਜਾਣਾ, ਸਹੁਰੇ ਮੰਗਦੇ ਸਕੂਟਰ, ਮੈਂ ਨੀ ਸਹੁਰੇ ਜਾਣਾ, ਸਹੁਰੇ ਮੰਗਦੇ ਸਕੂਟਰ।
ਕਿ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ, ਸਾਨੂੰ ਉਹਦੇ ਨਾਲ ਜੁੜੇ ਰਹਿਣਾ ਚਾਹੀਦਾ ਏ। ਇਹ ਨਹੀਂ ਹੈ ਕਿ ਹੁਣ ਅਸੀਂ ਮਾਡਰਨ ਖਿਆਲਾਤਾਂ ਦੇ ਹੋ ਗਏ ਹਾਂ ਤੇ ਜਿਹੜੇ ਸਾਡਾ ਪੰਜਾਬੀ ਵਿਰਸਾ ਏ, ਸਾਡੇ ਪੰਜਾਬ ਦੀਆਂ ਵੰਨਗੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਬੱਚਿਆਂ ਦੇ ਅੱਖੋਂ ਪਰੋਖੇ ਕਰੀਏ।
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਅੱਜ। ਬਹੁਤ ਵਧੀਆ ਮਾਹੌਲ, ਅਰੇਂਜਮੈਂਟ ਸਾਰਾ ਕੁਝ ਬਹੁਤ ਵਧੀਆ ਕੀਤਾ ਹੋਇਆ। ਉੱਥੋਂ ਦੇ ਤੇ ਇੱਥੇ ਦੇ ਮਾਹੌਲ ਦਾ ਤਾਂ ਬਹੁਤ ਜ਼ਿਆਦਾ ਫਰਕ ਆ।
ਸ਼ਹਿਰਾਂ ਦੇ ਪ੍ਰੋਗਰਾਮ ਬਹੁਤ ਦੇਖੀਦੇ ਆ, ਪਰ ਜਿਹੜਾ ਸਾਡਾ ਦਿਲ ਨੂੰ ਤਸੱਲੀ ਔਰ ਅ, ਜਿਹੜੀ ਸਾਨੂੰ ਸਕੂਨ ਮਿਲਦਾ ਇੱਥੇ ਆ ਕੇ, ਉਹ ਉੱਥੇ ਨਹੀਂ ਮਿਲਦਾ ਹੈਗਾ।
ਸਾਵਨ ਚੜਿਆ, ਤੀਆਂ ਆਈਆਂ, ਪਿੱਪਲਾਂ ਦੇ ਨਾਲ ਪੀਂਘਾਂ ਪਾਈਆਂ। Punjab Prime Tv ਦੇਖ ਰਹੇ ਹੋ ਤੇ ਮੈਂ ਹਾਂ ਸੁਰਜੀਤ ਸਿੰਘ।
ਅ, ਦੱਸ ਦਈਏ ਕਿ ਘੁੰਗਰਾਲੀ ਸੇਖਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਇਸ ਵਕਤ। ਅ, ਜਿੱਥੇ ਤਿਉਹਾਰ ਮਨਾਇਆ ਜਾ ਰਿਹਾ, ਸਾਡੇ ਨਾਲ ਐਮਐਲਏ ਜਗਤਾਰ ਸਿੰਘ ਜੀ ਦੇ ਅ, ਧਰਮ ਪਤਨੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਜ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਹ ਤਿਉਹਾਰ ਤੇ ਅੱਜ ਪਹੁੰਚੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਮੈਂ ਪਹਿਲਾਂ ਤਾਂ ਸਭ ਨੂੰ, ਸਾਰਿਆਂ ਨੂੰ, ਮੈਂ ਆਪਣੀਆਂ ਬੀਬੀਆਂ ਭੈਣਾਂ ਸਾਰੀਆਂ ਨੂੰ ਤੀਆਂ ਦੇ ਤਿਉਹਾਰ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਵਧਾਈਆਂ ਦਿੰਦੀ ਹਾਂ। ਇਹ ਹਰੇ ਭਰੇ ਮੇਲੇ ਸਾਰੇ ਕਿਤੇ ਲੱਗਦੇ ਰਹਿਣ। ਅਤੇ ਬਾਕੀ ਮੈਂ ਇਹੀ ਕਹਿੰਦੀ ਹਾਂ ਵੀ ਜੇ ਤੀਆਂ ਦਾ ਤਿਉਹਾਰ ਲੱਗਦਾ ਤਾਂ ਹਰ ਥਾਂ ਅਸੀਂ ਪਹੁੰਚਦੇ ਹਾਂ। ਸਾਨੂੰ ਤਾਂ ਐਂ ਵਧੀਆ ਲੱਗਦਾ ਵੀ ਸਾਰੀਆਂ ਬੀਬੀਆਂ ਨੂੰ ਮਿਲ ਕੇ ਬਹੁਤ ਵਧੀਆ ਖੁਸ਼ੀ ਹੁੰਦੀ ਆ। ਤੀਆਂ ਦਾ ਤਿਉਹਾਰ ਮਨਾਉਂਦੇ ਨੇ ਸਾਰੇ, ਸ ਸਾਰਿਆਂ ਨੂੰ ਆਪਣੇ ਪੁਰਾਣੇ ਵਿਰਸੇ ਨਾਲ, ਹਾਂਜੀ ਹਾਂ, ਵਿਰਸੇ ਨਾਲ।
ਪੰਜਾਬੀ ਵਿਰਸੇ ਨੂੰ ਲੈ ਕੇ ਗੱਲ ਕਰੀਏ ਤਾਂ ਬਹੁਤ ਹੱਦ ਤੱਕ ਜਿਹੜਾ ਇਹ ਵਿਰਸਾ ਵਿਸਰਦਾ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿੱਥੇ ਜਾਣੀ ਕਿ ਕਮੀ ਲੱਗਦੀ ਹੈ?
ਨਹੀਂ, ਪਹਿਲਾਂ ਲੱਗਦੀ ਸੀ ਸਾਨੂੰ ਕਮੀ ਵੀ ਵਿਰਸਾ ਵੀ ਕਿਤੇ ਸਾਡਾ ਕਿਤੇ ਨਾ ਕਿਤੇ ਅਲੋਪ ਹੋ ਰਿਹਾ, ਪਰ ਨਹੀਂ, ਹੁਣ ਦੋ ਤਿੰਨ ਸਾਲ ਤੋਂ ਸਾਨੂੰ ਲੱਗਦਾ ਵੀ ਬਹੁਤ ਲੋਕੀ ਦੁਬਾਰਾ ਵਿਰਸੇ ਨਾਲ ਜੁੜ ਗਏ ਨੇ।
ਹੂੰ ਸੁਨੇਹਾ ਕੀ ਦੋਗੇ ਅੱਜ?
ਮੈਂ ਤਾਂ ਇਹੀ ਸੁਨੇਹਾ ਦੇਣੀ ਦੇਣਾ ਚਾਹੁੰਦੀ ਹਾਂ ਵੀ ਸਾਰੇ ਲੋਕੀ ਵਿਰਸੇ ਨਾਲ ਆਪਣੇ ਨਾਲ ਜੁੜੇ ਰਹਿਣ। ਇਹ ਤੀਆਂ ਮਨਾਉਂਦੇ ਨੇ ਤਾਂ ਸਾਰੇ ਸਾਰਿਆਂ ਨੂੰ ਇਹ ਬੱਚਿਆਂ ਨੂੰ ਪਤਾ ਲੱਗਦਾ ਵੀ ਸਾਡਾ ਪੁਰਾਣਾ ਵਿਰਸਾ ਇਹ ਸੀਗਾ।
ਉਹ ਅ, ਇਸ ਵਕਤ ਸਕੂਲ ਦੇ ਜਿਹੜੇ ਪ੍ਰਿੰਸੀਪਲ ਨੇ, ਉਹ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਪ੍ਰਿੰਸੀਪਲ ਸਾਹਿਬ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੋਲ ਅ, ਗੱਲ ਕਰੀਏ ਤੇ ਇਤਿਹਾਸ ਦੀ, ਕਿ ਤੁਸੀਂ ਇੱਕ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਹੋ, ਇਤਿਹਾਸ ਕਿਸ ਤਰ੍ਹਾਂ ਦਾ ਤੀਆਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ? ਕਿਉਂਕਿ ਅ, ਵੀ ਜਿਵੇਂ ਲਗਾਤਾਰ ਤਿਉਹਾਰ ਹੁਣ ਮਨਾਉਣੇ ਫਿਰ ਸ਼ੁਰੂ ਹੋ ਗਏ ਨੇ ਜੀ।
ਸਦੀਆਂ ਤੋਂ ਜੀ ਦੇਖੋ ਇਹ ਚੱਲਿਆ ਆ ਰਿਹਾ ਹੈ। ਆਪਣੇ ਭਾਰਤ ਦੇਸ਼ ਜਿਹੜਾ ਹੈਗਾ ਆ, ਉਹ ਤਿਉਹਾਰਾਂ ਦਾ, ਪੀਰਾਂ ਪੈਗੰਬਰਾਂ ਦਾ ਤੇ ਦੇਵੀ ਦੇਵਤਾਵਾਂ ਦਾ ਆਪਣਾ ਬਹੁਤ ਹੀ ਕਹਿ ਲਓ ਵੀ ਪ੍ਰਮੁੱਖ ਸਥਾਨ ਰਿਹਾ ਆ। ਤੇ ਇਹਦੇ ਵਿੱਚ ਤੀਆਂ ਦਾ ਜਿਵੇਂ ਅੱਜ ਤਿਉਹਾਰ ਮਨਾਇਆ ਜਾ ਰਿਹਾ ਆ ਸਾਰੇ ਪਾਸੇ, ਤੋ ਇਹ ਜੋ ਹੈ ਬਹੁਤ ਹੀ ਬੀਬੀਆਂ ਭੈਣਾਂ ਵਾਸਤੇ, ਲੇਡੀਜ਼ ਸਾਰੀਆਂ, ਬੱਚੇ ਇਕੱਤਰ ਹੋਏ ਹੋਏ ਆ। ਤੋ ਇਹਦੇ ਵਿੱਚ ਜਿਹੜਾ ਕਹਿ ਲਓ ਜ਼ੋਰ ਸ਼ੋਰ ਨਾਲ, ਬਹੁਤ ਮਨ ਨਾਲ ਤਿਆਰ ਸੱਜ ਧੱਜ ਕੇ ਬੱਚੇ ਆਏ ਹੋਏ ਆ। ਤੇ ਉਹਦੇ ਨਾਲ ਦੇਖੋ ਮਨ 'ਚ ਇੱਕ ਹੂਕ ਪੈਦਾ ਹੁੰਦੀ, ਸਾਉਣ ਦਾ ਤਿਉਹਾਰ ਹੈ ਔਰ ਉਹਦੇ ਨਾਲ ਪੀਂਘਾਂ ਪਾ ਕੇ, ਨਾਚ ਗਾਣਾ ਕਰਕੇ ਤੇ ਆਪਣੇ ਪੁਰਾਣੇ ਵਿਰਸੇ ਨੂੰ ਜਿਹੜਾ ਆ ਜੀਵੰਤ ਕੀਤਾ ਜਾ ਰਿਹਾ ਆ। ਔਰ ਇਹ ਕੰਮ ਜਿਹੜਾ ਹੈ ਸਦੀਆਂ ਤੋਂ ਆਪਣੇ ਚੱਲਿਆ ਆ ਰਿਹਾ ਸੀਗਾ, ਆਂਦਾ ਹੈ ਔਰ ਚੱਲਦਾ ਰਹੇਗਾ।
ਪ੍ਰਿੰਸੀਪਲ ਸਾਹਿਬ, ਕੀ ਸਮਝਦੇ ਹੋ ਵੀ ਇਹ ਪਿੰਡ ਪਿੰਡ 'ਚ ਹੋਣੇ ਚਾਹੀਦੇ ਨੇ ਤਿਉਹਾਰ ਇਸ ਤਰ੍ਹਾਂ ਦੇ ਨਾ ਜੀ?
ਜ਼ਰੂਰ ਜੀ, ਦੇਖੋ ਕਮਿਊਨਿਟੀ ਨਾਲ ਨਾਲ ਜੁੜਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਸਾਨੂੰ ਵੀ ਸਿਖਾਇਆ ਜਾਂਦਾ ਹੈ, ਜਿਵੇਂ ਸਾਡੀ ਪੀਟੀਏ ਪੀਟੀਐਮਸ ਹੁੰਦੀਆਂ ਆ ਪੇਰੈਂਟਸ ਨਾਲ। ਹੁਣ ਦੇਖੋ ਸਾਰੇ ਬੱਚਿਆਂ ਦੇ ਪਿੰਡ ਦੇ ਪੇਰੈਂਟਸ ਜਿਹੜੇ ਆ ਉਹ ਇੱਥੇ, ਪੇਰੈਂਟਸ ਮੀਨਸ ਲੇਡੀ ਜਿਹੜੀਆਂ ਹੈਗੀਆਂ ਆ, ਮਾਤਾ ਮਾਤਾਵਾਂ ਆਈਆਂ ਹੋਈਆਂ ਆ।
ਅਤੇ ਉਹਨਾਂ ਨਾਲ ਰਲਣਾ ਮਿਲਣਾ ਮਿਲਣਾ ਜੁਲਣਾ ਇੱਕ ਕਹਿ ਲਓ ਵੀ ਖੁਸ਼ੀ ਦੇ ਤਿਉਹਾਰ 'ਤੇ ਬਹੁਤ ਵਧੀਆ ਲੱਗਦਾ ਹੈ।
ਆਮ ਆਦਮੀ ਪਾਰਟੀ ਤੋਂ ਮਾਲਵਾ ਜ਼ੋਨ ਇੰਚਾਰਜ ਇਸ ਵਕਤ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿੱਤਾ ਭਾਵੇਂ ਕੋਈ ਵੀ ਹੋਵੇ, ਪਰ ਲੇਡੀਜ਼ ਹਰ ਵਕਤ ਅੱਗੇ ਹੁੰਦੀਆਂ ਨੇ। ਅੱਜ ਵੀ ਸਾਉਣ ਦਾ ਜਿਹੜਾ ਤਿਉਹਾਰ ਆ ਤੀਆਂ ਦਾ, ਉਹ ਮਨਾਇਆ ਜਾ ਰਿਹਾ। ਕਿਵੇਂ ਦੇਖਦੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਤਰ੍ਹਾਂ ਜਾਰੀ ਰਹੂਗਾ ਇਸ ਪਿੰਡ ਦੇ ਵਿੱਚ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਅੱਜ ਤੀਜ ਦਾ ਤਿਉਹਾਰ ਆ, ਉਹਦੀਆਂ ਵਧਾਈਆਂ ਦਿੰਦੀ ਹਾਂ। ਤੇ ਨਾਲ ਦੀ ਨਾਲ ਤੁਸੀਂ ਗੱਲ ਕੀਤੀ ਕਿ ਵਿਰਸੇ ਦੀ, ਜਿਹੜਾ ਵਿਰਸਾ ਏ, ਵਿਰਸਾ ਸਾਡੇ ਪੰਜਾਬੀਆਂ ਦੀ ਪਹਿਚਾਣ ਆ। ਇਹਨੂੰ ਕਾਇਮ ਰੱਖਣ ਦੇ ਲਈ ਪੰਜਾਬੀ ਹਰ ਸਮੇਂ ਤਿਆਰ ਰਹਿੰਦੇ ਨੇ। ਜੇਕਰ ਅੱਜ ਤੀਜ ਦੀ ਗੱਲ ਕਰੀਏ ਤਾਂ ਹਰੇਕ ਸਾਲ ਜਦੋਂ ਤੀਆਂ ਦਾ ਇਹ ਤਿਉਹਾਰ ਆਉਂਦਾ ਏ, ਸਾਡੀਆਂ ਇਹ ਭੈਣਾਂ ਮਿਲ ਜੁਲ ਕੇ ਪਿੰਡ ਪੱਧਰ ਤੇ ਬੱਚਿਆਂ ਨੂੰ ਵੀ ਉਸ ਸਾਡੇ ਵਿਰਸੇ ਪ੍ਰਤੀ ਜਾਗਰੂਕ ਕਰਦੇ ਨੇ। ਜਿਹੜੀਆਂ ਉਦੋਂ ਵੰਨਗੀਆਂ ਪੇਸ਼ ਕੀਤੀਆਂ ਜਾਂਦੀਆਂ ਸੀ, ਜਦੋਂ ਜਿਹੜੀਆਂ ਸਾਡੀਆਂ ਧੀਆਂ ਨੇ ਵਿਆਹ ਕੇ ਸਹੁਰੇ ਪਿੰਡ ਚਲੀਆਂ ਜਾਂਦੀਆਂ ਸੀ, ਇਹ ਇੱਕ ਰਸਮ ਬਣ ਗਈ ਸੀ ਕਿ ਤੀਆਂ ਦੇ ਤਿਉਹਾਰ ਵਿੱਚ ਜਿਹੜੀਆਂ ਸਾਡੀਆਂ ਧੀਆਂ ਵਿਆਹ ਕੇ ਸਹੁਰੇ ਪਿੰਡ ਗਈਆਂ ਨੇ, ਉਹ ਤੀਆਂ ਵਿੱਚ ਆਪਣੇ ਪੇਕੇ ਪਿੰਡ ਆਉਂਦੀਆਂ ਸੀ, ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਸੀ, ਮਾਵਾਂ ਦੇ ਨਾਲ, ਭਰਜਾਈਆਂ ਦੇ ਨਾਲ ਮਿਲ ਕੇ ਗੱਲਬਾਤ ਕਰਦੀਆਂ ਸੀ। ਕੁਛ ਉਹਨਾਂ ਦੇ ਜਿਹੜੇ ਨਿਹੋਰੇ ਸੀ ਆਪਣੇ ਸਹੁਰੇ ਪਰਿਵਾਰ ਦੇ ਨਾਲ, ਉਹ ਸਿੱਧੇ ਨਹੀਂ ਸੀ ਦੱਸੇ ਜਾਂਦੇ, ਗਿੱਧੇ ਦੇ ਰਾਹੀਂ, ਬੋਲੀਆਂ ਦੇ ਜ਼ਰੀਏ ਜਾਂ ਕੋਈ ਸਿੱਠਣੀਆਂ ਪਾ ਕੇ ਇਸ ਤਰੀਕੇ ਜਿਹੜੇ ਆਪਣੇ ਬਲਬਲੇ ਨੇ ਪੇਸ਼ ਕੀਤੇ ਜਾਂਦੇ ਸੀ। ਇਹ ਮਤਲਬ ਇੱਕ ਮਿਲਾਪ ਦਾ ਆਪਾਂ ਲਗਾ ਲਈਏ ਕਿ ਜਿਹੜੀਆਂ ਭੈਣਾਂ ਸਹੁਰੇ ਘਰ ਚਲੀਆਂ ਜਾਂਦੀਆਂ ਨੇ, ਉਹ ਜਦੋਂ ਆਪਣੇ ਪੇਕੇ ਪਿੰਡ ਆਉਂਦੀਆਂ ਨੇ, ਖੁੱਲ੍ਹ ਕੇ ਆਪਣੇ ਪਰਿਵਾਰ ਦੇ ਵਿੱਚ ਵਿਚਰਦੀਆਂ ਨੇ।
ਤੁਹਾਡਾ ਕੀ ਸੁਨੇਹਾ?
ਮੇਰਾ ਵੀ ਇਹੀ ਸੁਨੇਹਾ ਹੈ ਕਿ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਆ, ਸਾਨੂੰ ਉਹਦੇ ਨਾਲ ਜੁੜੇ ਰਹਿਣਾ ਚਾਹੀਦਾ ਏ। ਇਹ ਨਹੀਂ ਹੈ ਕਿ ਹੁਣ ਅਸੀਂ ਮਾਡਰਨ ਖਿਆਲਾਤਾਂ ਦੇ ਹੋ ਗਏ ਹਾਂ ਤੇ ਜਿਹੜੇ ਸਾਡਾ ਪੰਜਾਬੀ ਵਿਰਸਾ ਏ, ਸਾਡੇ ਪੰਜਾਬ ਦੀਆਂ ਵੰਨਗੀਆਂ ਨੇ, ਉਹਨਾਂ ਨੂੰ ਅਸੀਂ ਆਪਣੇ ਬੱਚਿਆਂ ਦੇ ਅੱਖੋਂ ਪਰੋਖੇ ਕਰੀਏ। ਕਾਫੀ ਸਮਾਂ ਪਿੱਛੇ ਲੰਘਿਆ ਹੈ ਕਿ ਜਿਹਦੇ ਵਿੱਚ ਸਾਡੇ ਇਹ ਜਿਹੜੇ ਤਿਉਹਾਰ ਨੇ, ਇਹ ਸਾਡੀਆਂ ਵੰਨਗੀਆਂ ਨੇ, ਉਹ ਅਲੋਪ ਹੋ ਰਹੀਆਂ ਸੀ। ਪਰ ਹੁਣ ਮਾਨ ਸਰਕਾਰ ਨੇ ਫੇਰ ਪੰਜਾਬ ਨੂੰ ਰੰਗਲਾ ਪੰਜਾਬ, ਖੁਸ਼ਹਾਲ ਪੰਜਾਬ ਬਣਾਉਣ ਦੇ ਵਿੱਚ ਲੱਗੇ ਹੋਏ ਨੇ ਤੇ ਮੁੜ ਤੋਂ ਜਿਹੜੀ ਸਾਡੀ ਉਹ ਚੀਜ਼ਾਂ ਅਲੋਪ ਹੋ ਚੁੱਕੀਆਂ ਸੀ, ਮੁੜ ਤੋਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਤੇ ਪੰਜਾਬ ਫੇਰ ਤੋਂ ਆਪਣੀ ਉਹੀ ਸ਼ਾਨੋ ਸ਼ੌਕਤ ਦੇ ਨਾਲ ਬਰਕਰਾਰ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਗੁਰਜੀਤ ਪਿੰਡ ਦੀ ਨੂੰਹ ਆ ਅਤੇ ਡਾਕਟਰ ਪਰਮਿੰਦਰ ਪਿੰਡ ਦੇ ਬੇਟੇ ਇਹਨਾਂ ਦੇ ਇੱਥੋਂ ਦੇ ਕਾਰਡੀਓਲੋਜਿਸਟ ਪੀ ਜੀ ਆਈ 'ਚ, ਅਤੇ ਅਸੀਂ ਮੋਹਾਲੀ ਤੋਂ ਆਏ ਹਾਂ, ਚੰਡੀਗੜ੍ਹ ਤੋਂ, ਅਤੇ ਬਹੁਤ ਹੀ ਵਧੀਆ ਲੱਗਿਆ ਇੱਥੇ ਸਾਰਿਆਂ ਦਾ ਜੋ ਔਰਗਨਾਈਜ਼ ਕੀਤਾ ਹੋਇਆ ਪ੍ਰੋਗਰਾਮ, ਕਿਉਂਕਿ ਅਸੀਂ ਉੱਥੇ ਦੇਖਦੇ ਹਾਂ ਵੀ ਅੱਜ ਕੱਲ੍ਹ ਉੱਥੇ ਹੋਟਲਾਂ 'ਚ, ਕਲੱਬਾਂ 'ਚ ਤੀਆਂ ਮਨਾਉਣ ਲੱਗ ਗਏ ਨੇ, ਲੇਕਿਨ ਉਹ ਚੀਜ਼ ਮੈਨੂੰ ਲੱਗਦਾ ਇਹ ਅਲੋਪ ਹੁੰਦੀ ਜਾ ਰਹੀ ਹੈ, ਜਿਹੜਾ ਆਪਣਾ ਪੰਜਾਬੀ ਵਿਰਸਾ ਹੈਗਾ। ਉਹ ਤਾਂ ਡੀ ਜੇ ਲਗਾ ਦਿਉ ਅਤੇ ਨੱਚ ਲਓ ਅਤੇ ਬਸ ਇਹੀ ਰਹਿ ਗਿਆ ਤੀਆਂ ਦਾ ਮਤਲਬ। ਲੇਕਿਨ ਇੱਥੇ ਆ ਕੇ ਅੱਜ ਮੈਨੂੰ ਇੰਨੀ ਵਧੀਆ ਖੁਸ਼ੀ ਮਿਲ ਰਹੀ ਹੈ, ਦੀਦੀ ਉਹਨਾਂ ਨੇ ਮੈਨੂੰ ਬੁਲਾਇਆ, ਇਨਵਾਈਟ ਕੀਤਾ, ਅਤੇ ਇਹਦੇ ਲਈ ਬਹੁਤ ਬਹੁਤ thanks. ਅਤੇ ਮਤਲਬ ਇੱਦਾਂ ਲੱਗ ਰਿਹਾ ਵੀ ਇਹ ਚੀਜ਼ਾਂ ਆਪਾਂ ਨੂੰ ਨੈਕਸਟ ਜਨਰੇਸ਼ਨ ਤੱਕ ਪਾਸ ਔਨ ਕਰਨੀਆਂ ਚਾਹੀਦੀਆਂ ਨੇ।
ਸ਼ਹਿਰ ਨਾਲੋਂ ਹਟ ਕੇ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ, ਕਿਉਂਕਿ ਤੁਸੀਂ ਪਿੰਡ ਦੇ ਨਾਲ ਜੁੜੇ ਹੋ, ਸ਼ਹਿਰ ਦੇ ਵਿੱਚ ਰਹਿੰਦੇ ਹੋ, ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ। ਹਾਂਜੀ ਹਾਂਜੀ ਮਤਲਬ ਮੈਨੂੰ ਕਾਫੀ ਫਰਕ ਲੱਗਿਆ ਅੱਜ ਇੱਥੇ ਆ ਕੇ ਵੀ। ਉੱਥੇ ਤਾਂ ਉਹੀ ਮੈਂ ਕਹਿ ਰਹੀ ਹਾਂ ਵੀ ਉੱਥੇ ਤਾਂ ਸਿਰਫ ਕਹਿ ਲਓ ਵੀ ਤੀਆਂ ਦਾ ਇੱਕ ਡੀਜੇ ਦਾ ਪ੍ਰੋਗਰਾਮ ਰਹਿ ਗਿਆ ਅਤੇ ਇੱਥੇ ਆ ਕੇ ਜਿਵੇਂ ਗਿੱਧਾ, ਬੋਲੀਆਂ ਅਤੇ ਆਪਣਾ ਸਾਰੀਆਂ ਭੈਣਾਂ ਨੂੰ ਇਕੱਠੇ ਹੋ ਕੇ ਇੱਕ ਜ਼ਰੀਆ ਹੈ ਮਿਲਣ ਦਾ, ਅਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਤੇ ਭੈਣ ਜੀ, ਤੁਸੀਂ ਵੀ ਆਪਣੇ ਕਹਿੰਦਾ ਸਹੁਰੇ ਪਿੰਡ ਦੇ ਵਿੱਚ ਆਏ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ, ਮਹਿਸੂਸ ਹੋ ਰਿਹਾ ਕਹਿੰਦਾ ਵੀ ਤੀਆਂ ਦੇ ਸੈਲੀਬ੍ਰੇਸ਼ਨ ਕਰਦੇ?
ਅੱਜ ਮੈਨੂੰ ਇੰਨਾ ਮਤਲਬ ਕਿ ਮੈਂ ਇੱਦਾਂ ਤਿਆਰ ਹੋ ਕੇ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਆਈ ਹਾਂ।
ਹਾਂਜੀ।
ਅੱਜ ਮੈਂ ਉਹੀ ਡਾਕਟਰ ਸਾਹਿਬ ਨੂੰ ਕਹਿ ਰਹੀ ਸੀ, ਮੈਂ ਕਿ ਇੱਦਾਂ ਦੀ ਫੀਲਿੰਗ ਆ ਰਹੀ ਹੈ ਵੀ ਜਿਵੇਂ ਮੈਂ ਡੋਲੀ ਵਾਲੀ ਕਾਰ 'ਚੋਂ ਉਤਰ ਕੇ ਆ ਰਹੀ ਹਾਂ। ਮਤਲਬ ਉਹ ਕਹਿੰਦੇ ਵੀ ਅੱਗੇ ਤੂੰ ਆਉਂਦੀ ਸੀ ਵੀ ਪੇਕੇ ਨਹੀਂ, ਲੇਕਿਨ ਅੱਜ ਤੈਨੂੰ ਪੂਰਾ ਇੱਦਾਂ ਲੱਗਣਾ ਚਾਹੀਦਾ ਵੀ ਸਹੁਰਿਆਂ ਦਾ ਪਿੰਡ ਆ ਗਿਆ। ਬਹੁਤ ਵਧੀਆ ਲੱਗ ਰਿਹਾ।
ਮੇਰਾ ਨਾਮ ਜਸਵੀਰ ਕੌਰ, ਮੈਂ ਮੁਖਤਿਆਰ ਸਿੰਘ ਦੀ ਵਾਈਫ ਹਾਂ ਜੀ। ਇੱਥੇ ਦੇ ਪੰਚ ਨੇ ਜੀ ਘੁੰਗਰਾਲੀ ਸਿੱਖਾਂ ਦੇ। ਅਸੀਂ ਕਾਫੀ ਸਾਲਾਂ ਤੋਂ ਤੀਆਂ ਮਨਾ ਰਹੇ ਹਾਂ ਜੀ ਇੱਥੇ ਅਤੇ ਸਾਨੂੰ ਬਹੁਤ ਵਧੀਆ ਲੱਗਦਾ। ਇੱਥੇ ਪਿੰਡ ਦੀਆਂ ਨੌਜਵਾਨ ਬੱਚੀਆਂ, ਸਾਡੀਆਂ ਬਜ਼ੁਰਗ ਮਾਤਾਵਾਂ ਅਤੇ ਭੈਣਾਂ ਸਾਡੇ ਹਾਣ ਪ੍ਰਵਾਨ ਦੀਆਂ ਸਾਰੀਆਂ ਅਸੀਂ ਰਲ ਮਿਲ ਕੇ ਤੀਆਂ ਮਨਾਉਂਦੀਆਂ ਅਤੇ ਪੀਂਘਾਂ ਝੂਟਦੀਆਂ ਵਾਂ। ਬੱਚੀਆਂ ਆਪੋ ਆਪਣੇ ਮਨੋਂ ਦੇ ਭਾਵ ਨੂੰ ਇੱਥੇ ਪ੍ਰਗਟ ਕਰਦੀਆਂ ਨੇ ਸਟੇਜ ਦੇ ਉੱਪਰ ਆ ਕੇ। ਸਾਰੇ ਬਹੁਤ ਖੁਸ਼ ਅਤੇ ਬਹੁਤ ਹੱਸ ਖੇਡ ਕੇ ਆਪਣੇ ਤੀਆਂ ਮਨਾਉਂਦੀਆਂ ਨੇ ਜੀ। ਸਾਰਿਆਂ ਨੂੰ ਬਹੁਤ ਵਧੀਆ ਲੱਗਦਾ। ਸਾਡੇ ਗੈਸਟ ਨੇ ਜੀ, ਸਾਨੂੰ ਬਹੁਤ ਵਧੀਆ ਲੱਗਦਾ। ਇਹਨਾਂ ਨੇ ਬਹੁਤ ਟਾਈਮ ਸ਼ੋਰਟ ਨੋਟਿਸ ਦੇ ਉੱਤੇ ਇਹਨਾਂ ਨੇ ਆਏ ਇੱਥੇ। ਸਾਨੂੰ ਬਹੁਤ ਜ਼ਿਆਦਾ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੁਨੇਹੇ 'ਤੇ ਇੱਥੇ ਪਹੁੰਚੇ ਨੇ ਅਤੇ ਸਾਡੀਆਂ ਖੁਸ਼ੀਆਂ ਨੂੰ ਚਾਰ ਚੰਦ ਲਾਏ ਨੇ ਜੀ। ਹਾਂਜੀ
ਤੇ ਤੁਸੀਂ ਇਹ ਸਾਰਾ ਪ੍ਰੋਗਰਾਮ ਉਲੀਕਿਆ ਹੈਗਾ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਕਿ ਨਾ ਸਾਰਾ ਜਿੰਨਾ ਹੈਗਾ ਸੀ ਸਾਰੇ ਪਹੁੰਚੇ ਨੇ?
ਹਾਂਜੀ ਸਾਡੀ ਟੀਮ ਆ ਜੀ, ਇਹ ਮੇਰੇ ਨਾਲ ਦੀਆਂ ਮੇਰੇ ਫਰੈਂਡਸ ਨੇ।
ਠੀਕ ਹੈ ਜੀ।
ਅਸੀਂ ਸਾਰੀਆਂ ਨੇ ਉਲੀਕਿਆ, ਥੋੜ੍ਹਾ ਜਿਹਾ ਕਰ ਲਿਆ, ਸਾਰੇ ਪਿੰਡ ਦਾ ਬਾਕੀ ਸਾਥ ਹੈ ਸਾਡਾ ਸਾਰਿਆਂ ਦਾ ਅਤੇ ਸਾਨੂੰ ਬਹੁਤ ਵਧੀਆ ਲੱਗਦਾ। ਕਈ ਮਹੀਨੇ, ਇੱਕ ਮਹੀਨੇ ਤੋਂ ਲਗਾਤਾਰ ਅਸੀਂ ਲਗਾਤਾਰ ਪੈਸੇ ਵਗੈਰਾ ਸੌ ਜੋ ਵੀ ਆਪਣਾ ਤਿਲ ਫੁੱਲ ਇਕੱਠਾ ਕਰਕੇ ਅੱਜ ਰੂਬਰੂ ਹੋਇਆ ਸਾਰਿਆਂ ਦੇ, ਔਰ ਸਾਰੇ ਤਕਰੀਬਨ ਖੁਸ਼ ਨੇ ਜੀ ਸਾਡੇ ਨਾਲ ਦੇ ਜੋ ਵੀ ਹੈਗੇ ਨੇ।
ਤਿਉਹਾਰ ਮਨਾਉਣ ਲਈ ਯੂ ਐਸ ਏ ਤੋਂ ਵੀ ਭੈਣ ਇੱਥੇ ਪਹੁੰਚੀ ਆ ਤੇ ਇਹਨਾਂ ਨਾਲ ਵੀ ਗੱਲ ਕਰਾਂਗੇ। ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਕਿ ਨਾ ਬਾਹਰਲਾ ਵਿਰਸਾ ਕਿਸ ਤਰ੍ਹਾਂ ਲੱਗ ਰਿਹਾ, ਇੱਥੇ ਆ ਕੇ ਆਪਣੇ ਪਿੰਡ ਦੇ ਵਿੱਚ ਕਿ ਨਾ ਮਨਾਉਣ ਦਾ ਕਿਸ ਤਰ੍ਹਾਂ ਲੱਗ ਰਿਹਾ? ਕੀ ਨਾਮ ਕੀ ਹੈ ਆਪਣਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲਪ੍ਰੀਤ ਕੌਰ ਤੇ ਮੈਂ ਸੁਖਵੀਰ ਸਿੰਘ ਦੀ ਵਾਈਫ ਹਾਂ ਯੂ ਐਸ ਏ। ਤੇ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਅੱਜ, ਬਹੁਤ ਵਧੀਆ ਮਾਹੌਲ, ਅਰੇਂਜਮੈਂਟ ਸਾਰਾ ਕੁਝ ਬਹੁਤ ਵਧੀਆ ਕੀਤਾ ਹੋਇਆ। ਉੱਥੋਂ ਦੇ ਤੇ ਇੱਥੇ ਦੇ ਮਾਹੌਲ ਦਾ ਤਾਂ ਬਹੁਤ ਜ਼ਿਆਦਾ ਫਰਕ ਆ।
ਕੀ ਫੋਰਨ ਵਿੱਚ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਬਣਾਏ ਜਾਂਦੇ ਨੇ?
ਉੱਥੇ ਬਸ ਉੱਦਾਂ ਹੀ ਡੀਜੇ ਲਗਾ ਕੇ ਜਸਟ ਡਾਂਸ ਵਗੈਰਾ ਹੁੰਦਾ, ਇੱਕ ਹਾਲ ਦੇ ਵਿੱਚ ਫੰਕਸ਼ਨਸ ਵਗੈਰਾ ਹੋ ਜਾਂਦੇ ਨੇ, ਪਰ ਇੱਥੇ ਦਾ ਮਾਹੌਲ ਜਿਹੜਾ ਵਾ ਉਹ ਬਹੁਤ ਵਧੀਆ ਵਾ, ਬਹੁਤ ਅਲੱਗ ਆ, ਡਿਫਰੈਂਟ ਆ। ਹਾਂਜੀ।
ਚਲੋ ਬਹੁਤ ਵਧੀਆ। ਕੀ ਬੱਚਿਆਂ ਨੂੰ ਸੁਨੇਹਾ ਦੇਵਾਂਗੇ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ ਹਰੇਕ ਸਾਲ ਜੀ?
ਹਾਂਜੀ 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 ਇਹ ਹਰ ਸਾਲ ਹੋਣਾ ਚਾਹੀਦਾ ਵਾ ਬੱਚਿਆਂ ਲਈ। ਬਹੁਤ ਛੋਟੇ ਛੋਟੇ ਬੱਚੇ ਮੈਂ ਦੇਖ ਰਹੀ ਹਾਂ, ਇੰਨੇ ਸੋਹਣੇ ਤਿਆਰ ਹੋ ਕੇ ਆਏ ਨੇ। ਅਸੀਂ ਪਰਫਾਰਮੈਂਸਿਸ ਕਰਨੀਆਂ ਨੇ, ਡਾਂਸ ਕਰਨਾ ਵਾ, ਬੱਚੇ ਬਹੁਤ ਖੁਸ਼ ਨੇ ਇੱਥੇ ਇਸ ਟਾਈਮ। ਹਾਂਜੀ, thank you.
Thank you, thank you ਭੈਣ ਜੀ। ਆਪਣਾ ਇਹ ਕਿਹੜਾ ਪਿੰਡ ਹੈਗਾ? ਇਹੀ ਪਿੰਡ ਤੋਂ ਆਏ? ਕੀ ਨਾਮ ਆਪਣਾ?
ਹਾਂਜੀ, ਮਨਜੀਤ ਕੌਰ, ਪਿੰਡ ਕੰਗਰਾਈ ਸਿੱਖਾਂ ਦੀ ਜੀ।
ਠੀਕ ਆ।
ਹਾਂਜੀ।
ਤੇ ਤੁਸੀਂ ਅੱਜ ਪ੍ਰੋਗਰਾਮ 'ਚ ਸ਼ਿਰਕਤ ਕਰਨ ਆਏ ਆ, ਪਹਿਲਾਂ ਕਿਸ ਤਰ੍ਹਾਂ ਦਾ ਮਨਾਉਂਦੇ ਸੀ ਜਦੋਂ ਤੁਹਾਡੇ ਜਵਾਨੀ ਵੇਲੇ, ਅੱਜ ਕਿਸ ਤਰ੍ਹਾਂ ਦਾ, ਕਿੰਨਾ ਕੁ ਡਿਫਰੈਂਟ ਆਇਆ ਉਹਨਾਂ?
ਹਾਂਜੀ, ਜਿਵੇਂ ਸਾਡੇ ਜ਼ਮਾਨੇ ਵਿੱਚ ਪਹਿਲੀ ਤਰ੍ਹਾਂ ਮਨਾਉਂਦੇ ਸੀਗੇ ਅਸੀਂ, ਸਾਨੂੰ ਉਸੇ ਤਰ੍ਹਾਂ ਮਹਿਸੂਸ ਹੋਇਆ ਇਹ ਵੀ ਹੁਣ ਉੱਕਣੇ ਮਨਾਉਣ ਲੱਗ ਗਏ। ਬਹੁਤ ਖੁਸ਼ੀ ਹੋਈ ਹੈ ਪਿੰਡ ਦੇ ਨਾਲ, ਨਗਰ ਦੇ ਨਾਲ ਰਲ ਕੇ। ਸਾਡੇ ਮਾਵਾਂ ਅਤੇ ਭੈਣਾਂ, ਬੀਬੀਆਂ, ਸਾਰੇ ਬੱਚੇ ਬਹੁਤ ਖੁਸ਼ ਨੇ। ਸਾਰੇ ਮਤਲਬ ਵੀ ਪਰਿਵਾਰ ਪਿੰਡ ਵਿੱਚ ਏਕਤਾ ਪਿਆਰ ਆ ਬਹੁਤ।
ਬਹੁਤ ਸੰਬੰਧੀ ਨਾਲ ਕੰਮ ਚੱਲਿਆ ਸਾਡਾ ਜੀ।
ਤੇ ਇਹਨਾਂ ਪ- ਆਪਣੇ ਭਾਈਚਾਰਕ ਸਾਂਝ 'ਚ ਵੀ ਵਾਧਾ ਬ- ਬੜਾਵਾ ਹੁੰਦਾ ਕਿ ਨਾ ਇਹ ਅ, ਮਨਾਉਣ ਨਾਲ ਕਿ ਨਾ ਜੀ?
ਹਾਂਜੀ, ਬਹੁਤ ਏਕਾ ਸਾਰੇ ਮਤਲਬ ਪਿੰਡ ਦਾ ਬਹੁਤ।
ਬੱਚੇ ਵੀ ਮੋਬਾਈਲ ਛੱਡ ਕੇ ਇਹਨਾਂ ਜੁੜਨਗੇ ਉਹ ਵੀ।
ਹਾਂਜੀ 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 ਬਹੁਤ ਵਧੀਆ ਮਤਲਬ ਪ੍ਰੋਗਰਾਮ ਹੋਇਆ ਜੀ ਇਹ।
ਚਲੋ, ਬਹੁਤ ਵਧੀਆ ਲਾ, thank ਯੂ.
ਹਾਂਜੀ ਹਾਂ।
ਬੇਟੇ, ਕੀ ਨਾਮ ਆ?
ਮੇਰਾ ਨਾਮ ਜਸਰੀਤ ਕੌਰ ਹੈ। ਮੈਂ ਪਿੰਡ ਘੁੰਗਰਾਲੇ ਸਿੱਖਾਂ 'ਚ ਰਹਿੰਦੀ ਹਾਂ। ਆਹ ਸਕੂਲ ਬਹੁਤ ਵਧੀਆ ਹੈ ਅਤੇ ਇੱਥੇ ਦੀ ਪੜ੍ਹਾਈ ਵੀ ਬਹੁਤ ਵਧੀਆ ਹੈ।
ਅੱਜ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵਾ।
ਹੂੰ ਬੋਲੀਆਂ ਆਉਂਦੀਆਂ?
ਨਾਲੇ ਇੱਥੇ ਦੀ ਡਾਂਸ ਪਰਫੋਰਮੈਂਸ ਬਹੁਤ ਅੱਛੀ ਆ।
ਬੋਲੀਆਂ ਬੋਲੀਆਂ ਆਉਂਦੀਆਂ ਤੁਹਾਨੂੰ? ਕੋਈ ਇੱਕ ਬੋਲੀ ਸੁਣਾਓ।
ਹਾਂਜੀ ਜੀ। ਭੂ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਬੈਠੀ ਸੀ ਫੁੱਫੜ ਲਾਂਦਾ ਝਾੜੂ ਨੀ, ਭੂਆ ਬੈਠੀ ਸੀ ਫੁੱਫੜ ਲਾਂਦਾ ਝਾੜੂ।
ਵਗਦੀ ਨਦੀ ਵਿੱਚ ਨਹਾਉਂਦੇ ਕਬੂਤਰ, ਵਗਦੀ ਨਦੀ ਵਿੱਚ ਨਹਾਉਂਦੇ ਕਬੂਤਰ। ਮੈਂ ਨੀ ਸਹੁਰੇ ਜਾਣਾ, ਸਹੁਰੇ ਮੰਗਦੇ ਸਕੂਟਰ। ਮੈਂ ਨੀ ਸਹੁਰੇ ਜਾਣਾ, ਸਹੁਰੇ ਮੰਗਦੇ ਸਕੂਟਰ।
ਕੀ ਨਾਮ ਆ ਤੁਹਾਡਾ?
ਅਗਮਦੀਪ ਕੌਰ।
ਪਿੰਡ ਕਿਹੜਾ?
ਘੁੰਗਰਾਲੀ ਸਿੱਖਾਂ।
ਬੋਲੀ ਆਉਂਦੀ ਆ? ਸੁਣਾਓ ਫਿਰ।
ਹਾਂ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਤੁਹਾਡੇ ਧਰਮ ਪਤਨੀ ਵੀ ਆਏ ਨੇ, ਤੁਹਾਡਾ ਆਪਣਾ ਇੱਕ ਫਰੈਂਡ ਦਾ ਗੱਲ ਕਰ ਲਈਏ।
ਜੀ।
ਤੁਸੀਂ ਅ, ਸ਼ਹਿਰ ਦੇ ਨਾਲ ਜੁੜੇ ਹੋਏ ਹੋ, ਪਿੰਡ ਤੋਂ ਉੱਠ ਕੇ ਕਿਸ ਤਰ੍ਹਾਂ ਦਾ ਫਰਕ ਮਹਿਸੂਸ ਕੀਤਾ ਔਰ ਕਿਵੇਂ ਦੇਖਦੇ ਹੋ ਇਸ ਤਿਉਹਾਰ ਨੂੰ?
ਅ, ਦੇਖੋ, ਪਹਿਲੀ ਗੱਲ ਤਾਂ ਸਾਨੂੰ ਆਪਣੇ ਰੂਟਸ ਨਾਲ ਅਟੈਚ ਹੋ ਕੇ, ਅਟੈਚਡ ਰਹਿ ਕੇ ਬਹੁਤ ਅੱਛਾ ਲੱਗਦਾ ਹੈ। ਅਸੀਂ ਪਿੰਡ ਗੇੜਾ ਮਾਰਦੇ ਰਹਿੰਦੇ, ਚੱਕਰ ਲੱਗਦਾ ਰਹਿੰਦਾ ਤੇ ਪਿੰਡ ਦਾ ਮਾਹੌਲ ਸਾਨੂੰ ਬਹੁਤ ਅੱਛਾ ਲੱਗਦਾ। ਸ਼ਹਿਰਾਂ ਦੇ ਪ੍ਰੋਗਰਾਮ ਬਹੁਤ ਦੇਖੀਦੇ ਆ, ਪਰ ਜਿਹੜਾ ਸਾਡਾ ਦਿਲ ਨੂੰ ਤਸੱਲੀ ਔਰ ਜਿਹੜੀ ਸਾਨੂੰ ਸਕੂਨ ਮਿਲਦਾ ਇੱਥੇ ਆ ਕੇ, ਉਹ ਉੱਥੇ ਨਹੀਂ ਮਿਲਦਾ ਹੈਗਾ। ਜਿਹੜਾ ਆਪਣੇ ਲੋਕ ਹੈਗੇ ਆ, ਆਪਣੇ ਨਾਲ ਜਿਹੜੇ ਵੱਡੇ ਹੋਏ ਨੇ, ਉਹਨਾਂ ਦੇ ਵਿੱਚ ਬੈਠ ਕੇ ਬਹੁਤ ਅੱਛਾ ਲੱਗਦਾ। ਔਰ ਮੈਂ ਐਪਰੀਸ਼ੀਏਟ ਕਰਾਂਗਾ ਮੁਖਤਿਆਰ ਸਿੰਘ ਔਰ ਪਿੰਡ ਦੇ ਸਾਰੇ ਸੱਜਣਾ ਦਾ, ਜੋ ਇਹ ਐਫਰਟਸ ਲਗਾਉਂਦੇ ਆ, ਸਾਰਾ ਇਹ ਪ੍ਰੋਗਰਾਮਸ ਆਰਗੇਨਾਈਜ਼ ਕਰਦੇ ਆ। ਇਹਦਾ ਬੈਨੀਫਿਟ ਸਿਰਫ ਸਾਨੂੰ ਨਹੀਂ ਹੈ, ਸਾਡੇ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਚੱਲਦਾ ਜੀ, ਆਪਣੇ ਬੱਚਿਆਂ ਨੂੰ ਹੋ ਰੂਟਸ ਨਾਲ ਅਟੈਚ ਕਿਵੇਂ ਰਹਿਣਾ ਉਹਦਾ ਪਤਾ ਚੱਲਦਾ ਜੀ। ਅਤੇ ਬਹੁਤ ਅੱਛਾ ਉਪਰਾਲਾ ਹੈਗਾ ਜਿਹੜਾ ਮੈਂ ਚਾਹੁੰਦਾ ਕਿ ਅਸੀਂ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਅਤੇ ਇਹਨੂੰ ਅਸੀਂ ਅੱਗੇ ਵੀ ਕੰਟੀਨਿਊ ਰੱਖੀਏ ਜੀ।
ਡਾਕਟਰ ਸਾਹਿਬ, ਇਸੇ ਸਕੂਲ 'ਚ ਤੁਸੀਂ ਪੜ੍ਹ ਕੇ ਗਏ ਹੋ ਕਿ ਨਾ ਜੀ, ਉਹ ਅੱਜ ਇਸੇ ਸਕੂਲ 'ਚ ਫੰਕਸ਼ਨ ਅਟੈਂਡ ਕਰਨੇ ਹੋ, ਕਿਸ ਤਰ੍ਹਾਂ ਲੱਗ ਰਿਹਾ ਕਿ ਨਾ?
<laughs> ਸਰ, ਬਹੁਤ ਅੱਛਾ ਲੱਗ ਰਿਹਾ ਜੀ। ਮੇਰਾ ਆਪਣਾ ਸਕੂਲ ਜਿੱਥੇ ਮੈਂ ਟੈਂਥ ਤੱਕ ਪੜ੍ਹਿਆ ਜੀ, ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਸਾਨੂੰ ਲੱਗਦਾ ਕਿ ਇਸ ਇਸ ਕਮਰਿਆਂ ਦੇ ਵਿੱਚ ਬੈਠ ਕੇ, ਗਰਾਊਂਡ ਦੇ ਵਿੱਚ ਬੈਠ ਕੇ ਅਸੀਂ ਪੜ੍ਹਦੇ ਸੀ। ਬਹੁਤ ਅੱਛੀ ਤਸੱਲੀ ਆਉਂਦੀ ਹੈ। ਮਾਂ
ਪ੍ਰੋਗਰਾਮ ਦੇ ਨਾਲ ਜੁੜੀ ਕੋਈ ਐਸੀ ਯਾਦ ਤੁਸੀਂ ਸਾਂਝਾ ਕਰਨੀ ਚਾਹੋ ਸਾਡੇ ਚੈਨਲ ਦੇ ਜ਼ਰੀਏ, ਕਿਉਂਕਿ ਸਕੂਲ ਦੇ ਵਿੱਚ ਪਹੁੰਚੇ ਹੋਏ ਹੋ, ਬਹੁਤ ਯਾਦਾਂ ਜੁੜੀਆਂ ਹੁੰਦੀਆਂ ਨੇ ਸਕੂਲ ਦੇ ਨਾਲ, ਕੋਈ ਐਸੀ ਯਾਦ ਜਿਹੜੀ ਨਾ ਭੁੱਲਣ ਯੋਗ ਹੋਵੇ ਸਕੂਲ ਦੀ?
ਜੀ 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 ਜੀ। ਉਹ ਸਕੂਲ ਦੀ ਯਾਦ ਜੀ, ਸਾਡੇ ਸਕੂਲ 'ਚ ਇੱਕ ਵਾਰੀ ਫੰਕਸ਼ਨ ਹੋਇਆ ਸੀ, ਉਦੋਂ ਆਰ ਪੀ ਓਝਾ ਸਾਹਿਬ ਚੀਫ ਸੈਕਟਰੀ ਸੀਗੇ ਪੰਜਾਬ ਦੇ ਜੀ।
ਜੀ।
ਉਹ ਆਏ ਸੀਗੇ ਸਕੂਲ ਦੇ ਵਿੱਚ ਜਦੋਂ ਉਹਨਾਂ ਨੇ ਸਕੂਲ ਨੂੰ ਅਪਗ੍ਰੇਡ ਕਰਾਉਣ ਤੋਂ ਪਹਿਲਾਂ ਦਾ ਫੰਕਸ਼ਨ ਹੋਇਆ ਸੀ ਜੀ। ਉਸ ਵੇਲੇ ਦੀ ਯਾਦ ਹੈ ਮੈਨੂੰ ਉਹਨਾਂ ਦੀ, ਮੈਨੂੰ ਬਹੁਤ ਇੰਸਪਾਇਰਿੰਗ ਹੈਗੀ ਹੈ। ਅਸੀਂ ਆ ਕੇ ਦੱਸਿਆ ਉਹਨਾਂ ਨੇ ਕਿ ਮੈਂ ਵੀ ਇਸੇ ਸਕੂਲ ਦੇ ਵਿੱਚ ਪੜ੍ਹਿਆ ਜਾਂ ਪਿੰਡ ਵਿੱਚ ਰਿਹਾ ਹੈਗਾ, ਤੇ ਇੰਨੀ ਵੱਡੀ ਪੋਸਟ ਤੇ ਉਹ ਐਲੀਵੇਟ ਹੋਏ ਨੇ ਤੇ ਉਹਨਾਂ ਨੇ ਸਾਰੇ ਸਕੂਲ ਦਾ, ਸਾਰੇ ਪਿੰਡ ਦਾ ਇੰਨਾ ਕੰਮ ਕੀਤਾ। ਉਹ ਵੀ ਕਹਿੰਦੇ ਸੀ ਕਿ ਜਿਹੜਾ ਪਿੱਛੇ ਟੋਬਾ ਸੀ, ਅਸੀਂ ਇਹਦੇ ਵਿੱਚ ਨਹਾਉਂਦੇ ਸੀ। ਮੈਨੂੰ ਇਹ ਗੱਲ ਉਹਨਾਂ ਦੀ ਹੁਣ ਤੱਕ ਯਾਦ ਹੈ ਕਿ ਬੰਦਾ ਕਿੱਥੋਂ ਉੱਠ ਕੇ ਕਿੱਥੇ ਤੱਕ ਪਹੁੰਚ ਸਕਦਾ ਹੈ। ਇਹ ਸਾਡੇ ਲਈ, ਸਾਡੇ ਬੱਚਿਆਂ ਲਈ ਇੱਕ ਐਗਜ਼ਾਮਪਲ ਹੈਗੀ ਹੈ। ਸਾਨੂੰ ਵੀ ਉਹਨਾਂ ਤੋਂ ਇੰਸਪੀਰੇਸ਼ਨ ਮਿਲੀ ਹੈ ਜੀ। ਇਹ ਚੀਜ਼ ਮੈਂ ਜ਼ਰੂਰ ਸਾਂਝੀ ਕਰਨਾ ਚਾਹੁੰਦਾ।
ਇਹ ਸੀ ਆਪਣੇ ਡਾਕਟਰ ਪਰਮਿੰਦਰ ਸਿੰਘ ਜੀ ਉਟਾਲ, ਜਿਹੜੇ ਕਿ ਇਸ ਟਾਈਮ ਪੀਜੀ ਵਿੱਚ ਦਿਲ ਦੇ ਰੋਗਾਂ ਦੇ ਮਾਹਰ ਵਜੋਂ ਸੇਵਾਵਾਂ ਨਿਭਾ ਰਹੇ ਨੇ। ਇਸੇ ਸਕੂਲ ਦੇ ਵਿੱਚੋਂ ਪੜ੍ਹ ਕੇ ਪੀਜੀ ਦੇ ਵਿੱਚ ਡਾਕਟਰ ਲੱਗਣਾ ਸਾਡੇ ਲਈ, ਸਾਡੇ ਇਲਾਕੇ ਲਈ ਬਹੁਤ ਮਾਣ ਦੀ ਗੱਲ ਆ। ਤੇ ਅੱਜ ਇੱਥੇ ਪਹੁੰਚੇ ਨੇ, ਆਪਣੇ ਜੱਦੀ ਪਿੰਡ ਪਹੁੰਚੇ ਨੇ ਤੇ ਸਾਰਾ ਨਗਰ ਖੇੜਾ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਤੇ ਸਾਰੇ ਪ੍ਰੋਗਰਾਮ ਨੂੰ ਅ, ਸਾਰਾ ਕਹਿ ਸਕਦੇ ਆ ਚਲਾਉਣ ਲਈ ਇੱਕ ਉੱਦਮੀ ਨੌਜਵਾਨ ਆ, ਆਪਣੇ ਪਿੰਡ ਦੇ ਪੰਚਾਇਤ ਮੈਂਬਰ ਵੀ ਨੇ ਤੇ ਮੁਖਤਿਆਰ ਸਿੰਘ ਜੀ। ਹਰੇਕ ਪਿੰਡ 'ਚ ਐਕਟੀਵਿਟੀ ਕਰਨ ਲਈ ਇਹ ਅ, ਮੋਹਰੀ ਰਹਿੰਦੇ ਨੇ। ਅੱਜ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਠੀਕ ਹੈ ਜੀ, ਕਿਸ ਤਰ੍ਹਾਂ ਲੱਗ ਰਿਹਾ ਹੈ ਕਿ ਨਾ ਇੱਦਾਂ ਕਰਕੇ। ਹਾਂਜੀ ਮੁਖਤਿਆਰ ਸਿੰਘ ਜੀ, ਤੁਹਾਡਾ ਧੰਨਵਾਦ ਸਾਰਿਆਂ ਨੂੰ ਪਹਿਲਾਂ।
ਹਾਂਜੀ, ਤੁਹਾਡਾ ਚੈਨਲ ਦਾ, ਤੁਹਾਡਾ ਸਾਡੇ ਨਗਰ 'ਚ ਪਹੁੰਚਣ ਦਾ ਅਸੀਂ ਆਪਣੇ ਵੱਲੋਂ ਵੀ ਬਹੁਤ welcome ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਸਾਰੇ ਪ੍ਰੋਗਰਾਮ ਕਵਰ ਕਰਨ ਦੇ ਲਈ।
ਤੇ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ, ਤੁਸੀਂ ਪ੍ਰੋਗਰਾਮ ਕਰਵਾਇਆ ਹੈ, ਲੇਡੀ ਦਾ ਪ੍ਰੋਗਰਾਮ ਸੀ ਪਰ ਫਿਰ ਵੀ ਤੁਸੀਂ ਅੱਗੇ ਹੋ ਕੇ ਕਿ ਨਾ ਤੇ ਸਾਰਾ ਉਪਰਾਲਾ ਕੀਤਾ ਕਿ ਨਾ?
ਇਹ ਸਾਡੀਆਂ ਸਾਰੀਆਂ ਬੀਬੀਆਂ ਭੈਣਾਂ ਸਾਰਿਆਂ ਨੇ ਆਪਣਾ ਤਿਲ ਫੁੱਲ ਇਕੱਠਾ ਕਰਕੇ ਮਨਾ ਰਿਹਾ। ਅਸੀਂ ਕੌਣ ਹੁੰਦੇ ਕਰਨ ਵਾਲੇ? ਸਾਰੇ ਨਗਰ ਦਾ ਸਾਂਝਾ ਪ੍ਰੋਗਰਾਮ ਹੈ। ਬਸ ਅਸੀਂ ਆਪਣੇ ਵੱਲੋਂ ਯਾਨੀ ਕਿ ਦੀ ਆਪਣੇ ਦੀ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਆ। ਫਿਰ ਵੀ ਪ੍ਰੋਗਰਾਮ 'ਚ ਕਈ ਵਾਰ ਕੋਈ ਊਣਤਾਈਆਂ ਰਹਿ ਜਾਂਦੀਆਂ ਹੁੰਦੀਆਂ, ਉਹਦੇ ਲਈ ਅਸੀਂ ਸੌਰੀ ਫੀਲ ਕਰਾਂਗੇ ਪਹਿਲਾਂ ਹੀ, ਪਰ ਫਿਰ ਵੀ ਅੱਗੇ ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਹੋਰ ਵਧੀਆ ਪ੍ਰੋਗਰਾਮ ਕੀਤਾ ਜਾਵੇ।
ਤੇ ਕਿੰਨੇ ਕੁ ਸਮੇਂ ਤੋਂ ਤੁਸੀਂ ਮਨਾਉਂਦੇ ਰਹੇ ਆ, ਅੱਗੇ ਕੀ ਹੈਗਾ ਅਗਲੀ ਵਾਰ ਇਹਨੂੰ ਹੋਰ ਵਧੀਆ ਕਰਨ ਦੀ?
ਹਾਂਜੀ ਹਾਂਜੀ ਪੰਜ ਛੇ ਸਾਲ ਤਾਂ ਹੋ ਗਏ ਇਹਨਾਂ ਨੂੰ ਮਨਾਉਂਦਿਆਂ ਨੂੰ। ਅੱਗੇ ਕੋਸ਼ਿਸ਼ ਆ ਵੀ ਹੋਰ ਵਧੀਆ ਮਨਾਇਆ ਜਾਊਗਾ, ਕਿਉਂਕਿ ਹਰੇਕ ਦੀ ਜ਼ਰੂਰੀ ਨਹੀਂ ਹਰੇਕ ਦੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਹੋਵੇ, ਪਰ ਹਰੇਕ ਇੱਥੇ ਪਹੁੰਚੇ, ਇਹਦੀ ਗੈਦਰਿੰਗ ਨੂੰ ਵਧਾਵੇ, ਸ਼ੋਭਾ ਨੂੰ ਵਧਾਵੇ, ਸਾਨੂੰ ਵਧੀਆ ਲੱਗਦਾ। ਸਾਡੇ ਇੱਥੇ ਡਾਕਟਰ ਪਰਮਿੰਦਰ ਸਿੰਘ ਜੀ, ਉਹਨਾਂ ਦੇ ਵਾਈਫ ਡਾਕਟਰ ਗੁਰਜੀਤ ਕੌਰ ਜੀ ਅਤੇ ਆਪਣੇ ਐਮ ਐਲ ਏ ਸਾਹਿਬ ਦੀ ਵਾਈਫ ਅਤੇ ਉਹ ਆ ਰਹੇ ਆ, ਅਤੇ ਸਾਡੇ ਪ੍ਰਿੰਸੀਪਲ ਸਾਹਿਬ ਸਾਰੇ, ਯਾਨੀ ਕਿ ਸਾਡੇ ਵੀ ਆਈ ਪੀ ਪਰਸਨ ਆ ਸਾਡੇ ਲਈ, ਸਾਡੇ ਇਸ ਪ੍ਰੋਗਰਾਮ ਦੀ ਸ਼ੋਭਾ ਵਧਾਈ। ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
Thank you, thank you.
ਸ਼ੁਕਰੀਆ।
ਉਹ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੀ ਆ ਇਹ ਤੀਆਂ ਦਾ ਤਿਉਹਾਰ ਮਨਾਉਣ ਦੀ ਜਿਹੜੀ ਤਿਆਰੀ ਚੱਲ ਰਹੀ ਸੀ ਔਰ ਅਲੱਗ-ਅਲੱਗ ਕਿੱਤਿਆਂ ਦੇ ਨਾਲ ਗੱਲ ਕਰ ਲਈਏ ਕਿ ਇਹ ਜਿਹੜਾ ਤਿਉਹਾਰ ਜੁੜਿਆ ਹੈ, ਮਨਿਆਰੀ ਵਾਲੇ ਵੀ ਇਸ ਤਿਉਹਾਰ ਦਾ ਜਿਹੜਾ ਇੰਤਜ਼ਾਰ ਕਰਦੇ ਨੇ, ਜਿਹੜੇ ਅ, ਕੱਪੜੇ ਦੀਆਂ ਦੁਕਾਨਾਂ ਵਾਲੇ ਉਹ ਇੰਤਜ਼ਾਰ ਕਰਦੇ ਨੇ। ਸੋ ਕਿਤੇ ਨਾ ਕਿਤੇ ਗੱਲ ਕਰ ਲਈਏ ਕਿ ਜਿਹੜੇ ਕਮਾਈ ਦੇ ਸਾਧਨ ਬਣੇ ਹੋਏ ਨੇ, ਉਹ ਵੀ ਇਸ ਤਿਉਹਾਰਾਂ ਦੇ ਨਾਲ ਜੁੜੇ ਨੇ। ਸਭ ਨੂੰ ਇਸ ਤਿਉਹਾਰ ਦਾ ਅ, ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ, ਜਿੱਥੇ ਕਿ ਅ, ਧੀਆਂ ਧਿਆਣੀਆਂ ਜਾਂ ਕੁੜੀਆਂ ਨੂੰ ਇਸ ਤਿਉਹਾਰ ਦਾ ਇੰਤਜ਼ਾਰ ਹੁੰਦਾ ਆ। ਕੈਮਰਾਮੈਨ ਹੈਪੀ ਦੇ ਨਾਲ ਮੈਂ ਸੁਰਜੀਤ ਸਿੰਘ, Punjab Prime Tv, ਲੁਧਿਆਣਾ। ਧੰਨਵਾਦ।